ਪਿੰਡ ਜਾਡਲਾ ਮੇਨ ਹਾਈਵੇ, ਜਿੱਥੇ ਆਏ ਦਿਨ ਹੀ ਹਾਦਸੇ ਹੁੰਦੇ ਰਹਿੰਦੇ ਹਨ, ਇੱਥੇ ਹੀ ਹੁਣ ਮੋਟਰਸਾਈਕਲ ਤੇ ਗੱਡੀ ਦੀ ਜ਼ਬਰਦਸਤ ਟੱਕਰ ਹੋਈ ਹੈ। ਡਰਾਈਵਰ ਵੱਲੋਂ ਗੱਡੀ ਦਾ ਬੈਲੈਂਸ ਵਿਗੜ ਜਾਂਦਾ ਹੈ ਤੇ ਟੱਕਰ ਵੱਜਣ ਤੋਂ ਬਾਅਦ ਗੱ- ਗੱਡੀ ਡਿਵਾਈਡਰ ਤੇ ਜਾ ਚੜ੍ਹਦੀ ਹੈ। ਤੇ ਮੌਕੇ ਤੇ ਦੱਸਿਆ ਗਿਆ ਕਿ ਟੱਕਰ ਤੋਂ ਬਾਅਦ ਮੋਟਰਸਾਈਕਲ ਸਵਾਰ ਜਦੋਂ ਟੱਕਰ ਹੋਈ ਆ ਇੱਕ ਦੂਜੇ ਦੇ ਵਿੱਚ, ਜਾਣੀ ਗੱਡੀ ਜਿਹੜੀ ਆ ਉਹ ਮੋਟਰਸਾਈਕਲ ਦੇ ਵਿੱਚ ਜਦੋਂ ਵੱਜੀ ਹੈਗੀ ਆ, ਤਾਂ ਦੇਖਣ ਵਾਲਿਆਂ ਨੇ ਜੋ ਉੱਥੇ ਨਜ਼ਦੀਕ ਹੀ ਮੌਕੇ ਤੇ ਸਨ, ਉਹਨਾਂ ਨੇ ਦੱਸਿਆ ਕਿ ਮੁੰਡਾ ਪੰਦਰਾਂ ਤੋਂ ਵੀਹ ਫੁੱਟ ਤੱਕ ਉੱਚਾ ਹਵਾ ਦੇ ਵਿੱਚ ਹੀ ਜਿਸ ਤਰ੍ਹਾਂ ਉੜਿਆ। ਕਹਿਣ ਦਾ ਮਤਲਬ ਵੀ ਜ਼ਬਰਦਸਤ ਇੰਨੀ ਟੱਕਰ ਜ਼ਿਆਦਾ ਸੀ ਕਿ ਮੁੰਡਾ ਜਿਹੜਾ ਸੀਗਾ, ਜਿਹੜਾ ਮੋਟਰਸਾਈਕਲ ਦਾ ਸਵਾਰ ਸੀਗਾ, ਉਹ ਪੰਦਰਾਂ ਤੋਂ ਵੀਹ ਫੁੱਟ ਉੱਚਾ ਜਿਹੜਾ ਆ ਉੱਥੋਂ ਉਹ ਉਹ ਉੜਿਆ ਤੇ ਜਾ ਕੇ ਉਹ ਕਿਤੇ ਦੂਰ ਜਾ ਕੇ ਡਿੱਗ ਗਿਆ। ਮੋਟਰਸਾਈਕਲ ਸਵਾਰ ਜਿਹੜਾ ਆ ਉਹ ਪਿੰਡ ਭੂਤਾਂ ਦਾ ਦੱਸਿਆ ਜਾ ਰਿਹਾ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਗੱਡੀ ਦਾ ਡਰਾਈਵਰ ਜਦੋਂ ਇਹ ਹਾਦਸਾ ਹੋ ਗਿਆ, ਉਸ ਤੋਂ ਬਾਅਦ ਉਹ ਮੋਟਰਸਾਈਕਲ ਸਵਾਰ ਨੂੰ ਖੁਦ ਆਪ ਜਿਹੜਾ ਆ ਉਹ ਨਾਲ ਲੈ ਕੇ ਗਿਆ, ਕਿਉਂਕਿ ਹਾਦਸਾ ਜਿਹੜਾ ਆ ਕਦੀ ਹੁੰਦਾ ਆ, ਨਾ ਤੇ ਮੋਟਰਸਾਈਕਲ ਸਵਾਰ ਚਾਹੁੰਦਾ ਸੀ ਕਿ ਕੋਈ ਹਾਦਸਾ ਹੋਵੇ ਤੇ ਨਾ ਹੀ ਗੱਡੀ ਵਾਲਾ ਚਾਹੁੰਦਾ ਸੀ ਕਿ ਕੋਈ ਹਾਦਸਾ ਹੋਵੇ, ਪਰ ਕਈ ਵਾਰ ਅਚਾਨਕ ਵੀ ਹਾਦਸੇ ਹੋ ਜਾਂਦੇ ਹਨ। ਤੇ ਇਹ ਵੀ ਦੱਸਿਆ ਗਿਆ ਆ ਕਿ ਮੁੰਡੇ ਦਾ ਜਿਹੜਾ ਸਰੀਰ ਆ, ਜਦੋਂ ਪੰਦਰਾਂ ਵੀਹ ਫੁੱਟ ਉੱਚਾ ਜਦੋਂ ਹਵਾ ਦੇ ਵਿੱਚ ਇੱਕ ਕਿਸਮ ਦਾ ਉੱਡਿਆ ਟੱਕਰ ਹੋਣ ਤੋਂ ਬਾਅਦ, ਤਾਂ ਪੰਦਰਾਂ ਵੀਹ ਮਿੰਟ ਬਾਅਦ ਜਿਹੜਾ ਉਹ ਮੁੰਡਾ ਆ ਉਹ ਇੱਕ ਭੰਗ ਦੇ ਕੋਈ ਉੱਥੇ ਭੰਗ ਵਗੈਰਾ ਬੂਟੀ ਵਗੈਰਾ ਹੋਏਗੀ, ਉਸ ਦੇ ਵਿੱਚੋਂ ਲੱਭਿਆ। ਤੇ ਦੱਸਣ ਵਾਲਿਆਂ ਨੇ ਇਹ ਵੀ ਦੱਸਿਆ ਕਿ ਮੁੰਡੇ ਦੀਆਂ ਜਿਹੜੀਆਂ ਆ, ਖੈਰ ਇਹ Nawanshahr Doaba YouTube channel ਤਾਂ ਇਹ ਪੁਸ਼ਟੀ ਨਹੀਂ ਕਰ ਸਕਦਾ, ਪਰ ਜੋ ਦੱਸਣ ਵਾਲਿਆਂ ਨੇ ਦੱਸਿਆ ਕਿ ਮੁੰਡੇ ਦੀਆਂ ਦੋਵੇਂ ਲੱਤਾਂ ਜਿਹੜਾ ਆ ਉਹ ਟੁੱਟ ਟੁੱਟ ਗਈਆਂ ਆ ਨੇ ਤੇ ਸਿਰ ਦੇ ਉੱਪਰ ਕਾਫੀ ਖੂਨ ਵਗ ਰਿਹਾ ਸੀ ਤੇ ਸੱਟਾਂ ਗੰਭੀਰ ਲੱਗੀਆਂ ਨੇ। ਤੇ ਉਹ ਮੁੰਡਾ ਜਿਹੜਾ ਆ ਇਹ ਫਰਨੀਚਰ ਦਾ ਕੋਈ ਕੰਮ ਕਰਦਾ ਹੈ, ਜੋ ਦੱਸਣ ਵਾਲਿਆਂ ਨੇ ਸਾਨੂੰ ਦੱਸਿਆ। ਔਰ ਆਏ ਦਿਨ ਹੀ ਇਹ ਹਾਦਸੇ ਹੋ ਰਹੇ ਨੇ, ਸਾਨੂੰ ਆਪਣੀ ਸਪੀਡ ਦੇ ਉੱਪਰ ਵੀ ਜਿਹੜਾ ਉਹ ਕਾਬੂ ਰੱਖਣਾ ਚਾਹੀਦਾ ਹੈ। ਆ ਬਾਕੀ ਦੱਸਣ ਵਾਲਿਆਂ ਨੇ ਇਹ ਦੱਸਿਆ ਕਿ ਜਦੋਂ ਉਸ ਮੁੰਡੇ ਨੂੰ ਚੁੱਕਿਆ ਗਿਆ, ਦੇਖਿਆ ਗਿਆ, ਉਹ ਮੁੰਡਾ ਗੁੰਮ ਸੀ, ਕੁਝ ਬੋਲ ਨਹੀਂ ਸੀ ਰਿਹਾ। ਤੇ ਇਹ ਵੀ ਸਾਨੂੰ ਪਤਾ ਲੱਗਾ ਹੈ ਕਿ ਪਹਿਲਾਂ ਉਸ ਨੂੰ ਗੜੀ ਦਾਖਲ ਕਰਾਉਣ ਲਈ ਲੈ ਕੇ ਗਏ, ਉੱਥੋਂ ਜਵਾਬ ਮਿਲ ਗਿਆ। ਤੇ ਫਿਰ ਫਿਲਹਾਲ ਜੋ ਦੱਸਿਆ ਜਾ ਰਿਹਾ ਹੈ, ਖੈਰ Nawanshahr Doaba ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦਾ, ਜੋ ਦੱਸਣ ਵਾਲਿਆਂ ਨੇ ਕਿਹਾ ਕਿ ਉਸ ਤੋਂ ਬਾਅਦ ਉਸ ਨੂੰ ਸ਼ਾਇਦ ਪੀਜੀਆਈ ਜਾਂ ਕਿਸੇ ਹੋਰ ਹਸਪੀਟਲ ਲੈ ਗਏ ਨੇ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਨਹੀਂ ਤਾਂ ਭਾਜੀ ਮੈਂ ਖੇਤਾਂ ਨੱਕੇ ਮੋੜਨ ਚੱਲਾ ਸੀਗਾ, ਪਰ ਜਦ ਢਲ ਕੇ ਦੇਖੀ ਧੂੜ ਮਿੱਟੀ ਉੱਡੀ ਭਾਜੀ ਬੰਦੇ ਦਾ। ਅਸੀਂ ਮੋਟਰਸਾਈਕਲ ਦੇਖਿਆ, ਤਕਰੀਬਨ ਬੰਦੇ ਦਾ ਸਾਨੂੰ ਸਰੀਰ ਘੱਟੋ ਘੱਟ ਦਸ ਮਿੰਟ ਬਾਅਦ ਲੱਭਿਆ ਭਾਜੀ। ਉਹ ਮੋਟਰਸਾਈਕਲ ਤੋਂ ਵੀਹ ਪੱਚੀ ਫੁੱਟ ਦੂਰ ਹੋਣਾ ਭਾਜੀ, ਅ, ਭੰਗ 'ਚ ਝਾੜੀਆਂ 'ਚ ਭਾਜੀ ਬੰਦਾ ਇਕੱਠਾ ਹੋਇਆ ਪਿਆ ਸੀਗਾ।
ਅੱਛਾ। ਓਹੋ ਹੋ।
ਤੇ ਲੱਤਾਂ ਦਾ।
ਕਿੰਨੀ ਕੁ ਉਮਰ ਸੀ ਉਹਦੀ?
ਉਮਰ ਭਾਈ ਤੀਹ ਪੈਂਤੀ ਸਾਲ ਹੋਣੀ ਮੁੰਡੇ ਦੀ ਜੀ।
ਨੌਜਵਾਨ ਹੀ ਸੀ।
ਹਾਂਜੀ, ਕੁੜਤਾ ਪਜਾਮਾ ਪਾਇਆ ਸੀਗਾ ਭਾਜੀ ਬੰਦੇ ਦਾ, ਬੈਗ ਤੇ ਹੈਲਮਟ ਰੋਡ ਤੇ ਗੱਭੇ ਸੀਗਾ ਭਾਜੀ ਬੰਦੇ ਦਾ।
ਅੱਛਾ, ਹੈਲਮਟ ਵੀ ਪਾਇਆ ਸੀ ਉਹਨੇ?
ਹੈਲਮਟ ਭਾਜੀ ਹੁਣ ਇਹ ਨਹੀਂ ਪਤਾ ਪਾਇਆ ਸੀ ਕਿੱਦਾਂ ਸੀਗਾ, ਬੰਦਾ ਦਸ ਕੁ ਫੁੱਟ ਉੱਪਰੋਂ ਥੱਲੇ ਡਿੱਗਿਆ, ਇੰਨਾ ਪਤਾ ਜੀ। ਤੇ ਬਾਕੀ ਭਾਜੀ ਗੱਡੀਆਂ ਗੁੱਡੀਆਂ ਰੋਕ ਕੇ ਅਸੀਂ, ਇੱਕ ਭਾਜੀ ਆਏ ਇੱਧਰ ਉਦਣੇ ਵਾਲੇ ਪਿੰਡ ਦਾ ਬੰਦਾ ਸੀ ਭਾਜੀ, ਮੁਲਾਜ਼ਮ ਸੀਗੇ ਉਹ, ਉਹਨਾਂ ਨੇ ਗੱਡੀ ਰੋਕੀ ਤਾਂ ਭਾਜੀ ਆਪਾਂ ਪੀ- ਉੱਥੇ ਗੜੀ ਹਸਪੀਟਲ ਲੈ ਗਏ ਤੇ ਭਾਜੀ ਉਹਨਾਂ ਨੇ ਫਿਰ ਉੱਥੇ ਰੈਫਰ ਕਰਤਾ। ਲੱਤਾਂ ਤਾਂ ਭਾਜੀ ਦੋ ਟੁੱਟ ਚੁੱਕੀਆਂ ਸੀਗੀਆਂ ਤੇ ਮੂੰਹ ਸੱਟ ਕਾਫੀ ਸੀਗੀ ਭਾਜੀ ਉਹਦੇ।
ਸਿਰ ਤੇ ਸੀ ਕਿ ਮੂੰਹ ਤੇ ਸੀ?
ਸਿਰ ਤੇ ਵੀ ਖੂਨ ਸਾਰਾ ਮੂੰਹ ਨਾਲ ਭਰਿਆ ਪਿਆ ਸੀ, ਬੰਦਾ ਬੋਲਦਾ ਕੁਝ ਨਹੀਂ ਸੀਗਾ, ਗੁੰਮ ਸੀਗਾ ਭਾਜੀ, ਮੂੰਹ 'ਚ ਖੂਨ ਆ ਰਿਹਾ। ਮੂੰਹ 'ਚ ਖੂਨ ਆ ਰਿਹਾ।
ਗੱਲ ਇਦਾਂ ਹੋਈ ਹੈ, ਇਹ ਗੱਡੀ ਆ ਰਹੀ ਸੀ ਇੱਧਰ ਤੇ ਸ਼ਿਮਲੇ ਤੋਂ, ਇਹਨਾਂ ਨੇ ਜਾਣਾ ਤਾਂ ਕਿਤੇ ਅੰਮ੍ਰਿਤਸਰ ਜਾਣਾ ਤਾਂ ਪਤਾ ਨਹੀਂ ਕਿੱਥੇ ਜਾਣਾ ਸੀ, ਤੇ ਪੈਟਰੋਲ ਤੋਂ ਬਾਹਰ ਹੋ ਕੇ ਉਹ ਥੱਲੇ ਚਲੇ ਗਈ।
ਜੀ। ਜੀ।
ਉੱਥੇ ਮੋਟਰਸਾਈਕਲ ਵਾਲਾ ਜਾ ਰਿਹਾ ਸੀ, ਉਹ ਲੈ ਲਿਆ ਥੱਲੇ, ਟੱਪ ਕੇ ਇੱਧਰ ਆ ਗਈ, ਟੱਪ ਕੇ ਫਿਰ ਘੁੰਮ ਕੇ ਉੱਧਰ ਨੂੰ ਹੋ ਗਈ।
ਜੀ। ਜੀ।
ਇਹਦੇ 'ਚ ਬੰਦਾ ਜ਼ਿਆਦਾ ਇੰਜਰਡ ਜ਼ਿਆਦਾ ਹੈ।
ਹੂੰ।
ਉਹ ਇਸ ਟਾਈਮ ਉਹ ਪਹਿਲਾਂ ਲੈ ਗਏ ਅਸੀਂ ਉਹਨੂੰ ਆ ਗਏ ਗੁਰੂ ਗੁਰਮੇਲ ਸਿੰਘ ਹਸਪਤਾਲ।
ਗੜੀ।
ਉਸ ਤੋਂ ਬਾਅਦ ਫਿਰ ਤਾਂ ਕੋਈ ਦੱਸਦਾ ਵੀ ਪੀਜੀਆਈ ਲੈ ਗਿਆ, ਕੋਈ ਕਹਿੰਦੇ ਜੀ ਸ਼ਾਇਦ ਆਈਵੀਵਾਈ ਲੈ ਗਏ।
ਹੂੰ।
ਬਾਕੀ ਹੁਣ ਉੱਥੇ ਜਾ ਕੇ ਦੇਖਦੇ ਹਾਂ ਵੀ ਕਿੰਨੀ ਕੁ ਸੀਰੀਅਸ ਹੈ।
ਤੇ ਉਹਦੇ ਪਰਿਵਾਰ ਨੂੰ ਇਤਲਾਹ ਕਰ ਦਿੱਤੀ ਮੁੰਡੇ ਦੇ?
ਪਰਿਵਾਰ ਨੂੰ ਹੁਣ ਇਤਲਾਹ ਕਰਦੇ, ਜਾ ਕੇ ਪਤਾ ਕਰਦੇ ਤੇ ਉਹ ਫਿਰ ਦੇਖਦੇ, ਟੈਸਟ ਦੇਖਦੇ ਹਾਂ।
ਜੀ।
ਅਸੀਂ ਜਾਨੋਂ ਪਹੁੰਚੇ ਹਾਂ ਜਾਂ ਚਲੇ ਗਏ।
ਚਲੋ ਠੀਕ ਹੈ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।